ਸਾਹਿਬ ਸੱਚੇ ਪਾਤਸ਼ਾਹ ਖੁਦ ਚੱਲ ਕੇ ਗੁਰੂ ਕੇ ਕੀਰਤਨੀਆਂ ਦਾ ਸਤਕਾਰ। ਹਾਲਾਂਕਿ ਅੱਜ ਸਾਡੇ ਚੋਂ ਇਹ ਚੀਜ਼ ਖਤਮ ਹੁੰਦੀ ਜਾਂਦੀ ਹੈ। ਇੱਥੇ ਕਹਿਣਾ ਬਣਦਾ ਹੈ, ਸਾਡੇ ਇਸ ਅੱਜ ਦੇ ਸਮੇਂ ਤੋਂ ਅਸੀਂ ਗ੍ਰੰਥੀ ਸਿੰਘਾਂ ਦਾ ਸਤਿਕਾਰ, ਕੀਰਤਨੀਆਂ ਦਾ ਸਤਿਕਾਰ ਤੇ ਪ੍ਰਚਾਰਕਾਂ ਦਾ ਸਤਿਕਾਰ ਆਉਣ ਵਾਲੇ ਪੰਜ ਸੱਤ ਸਾਲਾਂ 'ਚ ਖਤਮ ਕਰ ਦਿਆਂਗੇ। ਇੱਕ ਲੱਚਰਤਾ ਫੈਲਾਉਣ ਵਾਲਾ ਬੰਦਾ ਪੰਦਰਾਂ ਵੀਹ ਲੱਖ ਰੁਪਇਆ ਲਾ ਕੇ ਸਾਡੀਆਂ ਧੀਆਂ ਤੇ ਟਿੱਪਣੀ ਕਰਕੇ, ਸਾਡੇ ਵਿਆਹ ਦੇ ਮਾਹੌਲ ਦੇ ਵਿੱਚੋਂ ਸਾਡੀਆਂ ਹੀ ਧੀਆਂ ਦੇ ਉੱਪਰ ਟਿੱਪਣੀ ਕਰਕੇ ਚਲਿਆ ਜਾਂਦਾ ਹੈ ਤੇ ਉਹਨੂੰ ਪੰਜ ਸੱਤ ਲੱਖ ਰੁਪਇਆ ਬੜੀ ਖੁਸ਼ੀ ਨਾਲ ਦਿੱਤਾ ਜਾਂਦਾ ਹੈ, ਮਾਣ ਕਰਕੇ ਵੀ ਵਾਹ ਵਾਹ ਕਰਾਤੀ, ਪੂਰੇ ਪਿੰਡ 'ਚ ਨਾਮ ਹੋ ਗਿਆ, ਪੂਰੇ ਇਲਾਕੇ 'ਚ ਨਾਮ ਹੋ ਗਿਆ ਵੀ ਪੰਜਾਹ ਲੱਖ ਰੁਪਇਆ ਲਾ ਕੇ ਸਿੰਗਰ ਸੱਦਿਆ ਸੀ ਨੇ ਵਿਆਹ ਦੇ ਉੱਪਰ ਤੇ ਬੜੀ ਸੋਭਾ ਹੈ। ਪਰ ਕਦੇ ਇਸ ਚੀਜ਼ ਦੇ ਅਸਰ ਨੂੰ ਮਹਿਸੂਸ ਕੀਤਾ ਕਿ ਇਹਦਾ ਬੱਚਿਆਂ ਤੇ ਸਾਡਿਆਂ ਤੇ ਕੀ ਅਸਰ ਪਿਆ? ਦਸ ਸਾਲ ਦੇ ਵਿੱਚ ਜਿਹੜੀ ਚੀਜ਼ ਬੱਚੇ ਨੂੰ ਪੱਚੀ ਸਾਲ ਦੀ ਉਮਰ 'ਚ ਪਤਾ ਲੱਗਣੀ ਚਾਹੀਦੀ ਸੀ, ਉਹ ਅੱਜ ਦਸ ਸਾਲ ਦੇ ਬੱਚੇ ਨੂੰ ਪਤਾ ਨਹੀਂ। ਤੇ ਆਪਣੇ ਬੱਚਿਆਂ ਨੂੰ ਪੁੱਛ ਕੇ ਦੇਖ ਲਓ, ਜਿਹੜੀ ਚੀਜ਼ ਬਾਰੇ ਪਿਛਲੇ ਸਮਿਆਂ ਦੇ ਵਿੱਚ ਅੱਜ ਤੋਂ ਪੱਚੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਬਜ਼ੁਰਗ ਬੈਠੇ ਆ ਸਾਰੇ, ਜਿਹੜੀ ਚੀਜ਼ ਪੱਚੀ ਸਾਲ ਦੇ ਨੌਜਵਾਨ ਨੂੰ ਜਾ ਕੇ ਪਤਾ ਲੱਗਦੀ ਸੀ ਸੰਸਾਰ ਕੀ ਹੁੰਦਾ ਹੈ, ਦੁਨੀਆ ਕੀ ਹੁੰਦੀ ਆ, ਉਹ ਅੱਜ ਦਸ ਸਾਲ ਦੇ ਬੱਚੇ ਨੂੰ ਪਤਾ। ਕਿਉਂ? ਉਹਦਾ ਪ੍ਰਭਾਵ ਮੋਬਾਈਲ, ਇੰਟਰਨੈਟ ਤੇ ਜਿਹੜਾ ਕੁਝ ਅਸੀਂ ਪਰੋਸ ਕੇ ਦਿੱਤਾ, ਜਿਹੜਾ ਕੁਝ ਅਸੀਂ ਉਹਨਾਂ ਨੂੰ, ਅਸੀਂ ਮਾਂ ਬੱਚੇ ਨੂੰ ਖਾਣਾ ਪਰੋਸਦੀ ਹੈ ਨਾ, ਪਿਓ ਵੇਖਦਾ ਕਿ ਕਿਹੜੀ ਚੀਜ਼ ਬੱਚੇ ਵਾਸਤੇ ਲਾਹੇਵੰਦ ਹੈ, ਸਰੀਰ ਵਾਸਤੇ ਤਾਕਤ ਦੇਵੇਗੀ, ਇਹਦੇ ਸਰੀਰ ਨੂੰ ਨੁਕਸਾਨ ਨਹੀਂ ਕਰੇਗੀ, ਉਹ ਚੀਜ਼ ਲਿਆ ਕੇ ਦਿੰਦਾ ਖਾਣ ਵਾਸਤੇ। ਮਾਂ ਉਹ ਚੀਜ਼ ਬਣਾਉਂਦੀ ਹੈ ਕਿ ਜਿਹੜੀ ਚੀਜ਼ ਖਾਣ ਦੇ ਨਾਲ ਔਲਾਦ ਦੁਖੀ ਨਾ ਹੋਵੇ, ਉਹ ਤੰਦਰੁਸਤ ਰਵੇ, ਸੁਖੀ ਰਵੇ। ਪੇਟ ਦਾ ਤੇ ਧਿਆਨ ਰੱਖ ਲਿਆ, ਪਰ ਜਿਹੜੀ ਖੁਰਾਕ ਮਨ ਦੇ ਵਿੱਚ ਪੈਣੀ ਆ, ਦਿਮਾਗ ਦੇ ਵਿੱਚ ਪੈਣੀ, ਉਹਦਾ ਉਹਦਾ ਧਿਆਨ ਕੌਣ ਰੱਖੇਗਾ? ਕਿ ਜਿਹੜੀ ਚੀਜ਼ ਇਹ ਦੇਖਦਾ ਪਿਆ, ਜਿਹੜੀ ਚੀਜ਼ ਦੇ ਨਾਲ ਇਹ ਅਟੈਚ ਹੈ, ਸਕੂਲ ਦੇ ਵਿੱਚ ਹੈ, ਸਕੂਲ ਤੋਂ ਆ ਕੇ ਜਿੱਥੇ ਇਹ ਬੈਠਦਾ ਹੈ, ਜਿਹੜੇ ਖਿਆਲ, ਜਿਹੜੇ ਵਿਚਾਰ ਇਹਦੇ ਮਨ ਦੇ ਵਿੱਚ ਜਾ ਰਹੇ ਨੇ, ਕਿਉਂਕਿ ਇੱਕ ਮਨ ਦੀ ਖੁਰਾਕ ਹੈ, ਇੱਕ ਤਨ ਦੀ ਖੁਰਾਕ ਹੈ, ਉਹਦੇ ਵੱਲ ਕਿਹਨੇ ਧਿਆਨ ਦੇਣਾ? ਉਹ ਤੇ ਅਸੀਂ ਖੁਦ ਗਲਤ ਕਰਤੀ। ਉਹ ਤੇ ਅਸੀਂ ਦਸ ਪੰਦਰਾਂ ਲੱਖ ਰੁਪਇਆ ਦੇ ਕੇ ਸਿੰਗਰ ਸੱਦਿਆ, ਉਹਨੇ ਲੱਕ ਤੇ ਗੀਤ ਗਾਏ, ਉਹਨੇ ਸਰੀਰ ਤੇ ਗੀਤ ਗਾਏ, ਉਹਨੇ ਸਾਡੀਆਂ ਧੀਆਂ ਦੀ ਸਰੀਰ ਦੇ ਉੱਪਰ ਟੀਕਾ ਟਿੱਪਣੀ ਕਰਕੇ ਦਸ ਪੰਦਰਾਂ ਲੱਖ ਰੁਪਇਆ ਲਾ ਕੇ ਵਾਹ ਵਾਹ ਕਰਕੇ ਚਲਿਆ ਗਿਆ ਤੇ ਬੜੀ ਖੁਸ਼ੀ ਹੋਈ ਨਗਰ ਦੇ ਵਿੱਚ ਵੀ। ਪਰ ਜਿਸ ਨੇ ਇਸ ਚੀਜ਼ ਤੋਂ ਕੱਢਣਾ ਸੀ, ਗੁਰਮਤਿ ਦੀ ਸਿੱਖਿਆ ਦੇਣੀ ਸੀ, ਗੁਰਮਤਿ ਪ੍ਰਚਾਰ, ਭਾਵੇਂ ਭਾਈ ਮਨਸੁਖ ਦਾ ਜੀਵਨ ਪੜ੍ਹ ਲਓ, ਭਾਈ ਮਰਦਾਨੇ ਜੀ ਨੇ ਬਵੰਜਾ ਸਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਪ੍ਰਚਾਰ ਕੀਤਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਨਾਲ।
ਬਵੰਜਾ ਸਾਲ ਪ੍ਰਚਾਰਕ ਦੌਰਿਆਂ ਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਤੇ ਗੁਰੂ ਨਾਨਕ ਸਾਹਿਬ ਨੇ ਸਨਮਾਨ ਪਤਾ ਕਿੱਡਾ ਵੱਡਾ ਦਿੱਤਾ ਸੀ। ਸਤਿਗੁਰੂ ਨੇ ਜਿਹੜਾ ਵਿਆਹ ਦੇ ਉੱਪਰ ਆਪਣੀ ਸਭ ਤੋਂ ਮਹਿੰਗੀ ਪੁਸ਼ਾਕ ਪਹਿਨੀ ਸੀ ਨਾ, ਉਹ ਵੀ ਲਾਹ ਕੇ ਉਤਾਰ ਕੇ ਭਾਈ ਮਰਦਾਨੇ ਨੂੰ ਦੇ ਦਿੱਤੀ ਸੀ। ਸਤਿਗੁਰੂ ਪਾਤਸ਼ਾਹ ਨੂੰ ਭਾਈ ਮਰਦਾਨੇ ਨੇ ਇੱਕੋ ਵਾਰ ਕਿਹਾ ਸੀ, ਕਹਿੰਦੇ ਪਾਤਸ਼ਾਹ ਚੋਲਾ ਬੜਾ ਸੋਹਣਾ ਹੈ। ਕਹਿੰਦੇ ਚੰਗਾ ਲੱਗਿਆ? ਕਹਿੰਦਾ ਮਹਾਰਾਜ ਹਾਂ ਚੰਗਾ ਲੱਗਿਆ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਚੋਲਾ ਲਾਹ ਕੇ ਭਾਈ ਮਰਦਾਨੇ ਨੂੰ ਦੇਤਾ। ਕਹਿੰਦੇ ਇੱਕ ਗੱਲ ਯਾਦ ਰੱਖੀਂ, ਇਹ ਸਾਡਾ ਚੋਲਾ ਪਾ ਕੇ ਕਿਸੇ ਦੇ ਘਰ ਮੰਗਣ ਨਹੀਂ ਜਾਣਾ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣੇ। ਤੇ ਚੁਰੰਜਾ ਸਾਲ ਜਿੰਨੀ ਜ਼ਿੰਦਗੀ ਭੋਗੀ, ਉਸ ਤੋਂ ਬਾਅਦ ਭਾਈ ਮਰਦਾਨੇ ਨੇ ਕਿਸੇ ਦੇ ਘਰ ਜਾ ਕੇ ਮੰਗਿਆ ਨਹੀਂ। ਤੇ ਕਿੰਨੀ ਵੱਡੀ ਬਖਸ਼ਿਸ਼, ਬਾਬਾ ਬੁੱਢਾ ਸਾਹਿਬ ਦਾ ਜੀਵਨ ਪੜ੍ਹ ਲਓ। ਇੱਕ ਸੌ ਤੇਰਾਂ ਸਾਲ ਗੁਰੂ ਘਰ ਦੇ ਵਿੱਚ, ਗੁਰੂ ਨਾਨਕ ਸਾਹਿਬ ਦੇ ਘਰ 'ਚ ਪ੍ਰਚਾਰ ਕੀਤਾ ਤੇ ਕਿਹੜਾ ਸਨਮਾਨ ਸੀ ਜਿਹੜਾ ਗੁਰੂ ਸਾਹਿਬ ਨੇ ਨਹੀਂ ਦਿੱਤਾ। ਅਠਾਨਵੇਂ ਸਾਲ ਦੀ ਉਮਰ ਦੇ ਵਿੱਚ ਪਹਿਲੇ ਗ੍ਰੰਥੀ ਹਰਮੰਦਰ ਸਾਹਿਬ ਦੇ ਬਣਾਇਆ ਸੀ ਬਾਬਾ ਬੁੱਢਾ ਸਾਹਿਬ। ਤੇ ਅਸੀਂ ਕਿਹੜੇ ਪਾਸੇ ਤੁਰ ਗਏ, ਕਿੱਥੇ ਚਲਿਆ ਗਿਆ ਸਨਮਾਨ, ਕਿੱਥੇ ਚਲਿਆ ਗਿਆ ਸਾਡਾ ਸਤਿਕਾਰ? ਪਰ ਇਹ ਵਿਚਾਰਨ ਯੋਗ ਗੱਲਾਂ ਨੇ। ਜੇ ਕਹਿੰਦੇ ਆ ਤੇ ਸ਼ਾਇਦ ਇਹ ਚੀਜ਼ ਕਈ ਵਾਰ ਚੰਗੀ ਵੀ ਨਹੀਂ ਲੱਗਦੀ, ਪਰ ਇਹ ਸਾਡੀ ਤਰਾਸਦੀ ਹੈ ਕਿ ਸਾਨੂੰ ਅੱਜ ਜੇ ਬਚਾਉਣਾ ਹੈ ਤੇ ਗੁਰਬਾਣੀ ਨੇ ਬਚਾਉਣਾ ਹੈ, ਗੁਰ ਇਤਿਹਾਸ ਨੇ ਬਚਾਉਣਾ ਹੈ, ਪਰ ਉਹਦਾ ਘਰ ਘਰ ਅੰਦਰ ਪ੍ਰਚਾਰ ਕਰਨਾ ਪਵੇਗਾ। ਤੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਕਿੱਡਾ ਸਨਮਾਨ ਕਰਦੇ ਸੀ, ਭਾਈ ਸੱਤੇ ਤੇ ਬਲਵੰਡ ਨੂੰ ਲੈਣ ਵਾਸਤੇ ਗਏ।